ਸਿੰਦਾਂਤ ਅਖਲ ਦਿੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਮਰਜ਼ੀ ਕੀਤੇ ਤੇ ਜਿਹੜੇ ਤਿੰਨ ਮੈਂਬਰ ਨਾਮਿਨੇਟ ਕੀਤੇ ਜਾਂਦੇ ਨੇ ਜਗਾ 12 ਮੈਂਬਰ ਨਾਮਿਨੇਟ ਕਰਨ ਦਾ ਪ੍ਰੋਵੀਜ਼ਨ ਲੈ ਅੰਦਾ ਜਦੋਂ ਵੀ ਦੁਨੀਆ ਭਰ ਦੇ ਵਿੱਚ ਇਹ ਇਤਿਹਾਸ ਗਵਾ ਹੈ ਜਦੋਂ ਵੀ ਸਰਕਾਰਾਂ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਕਰਦੀਆਂ ਉਦੋਂ ਹੀ ਸਮਾਜ ਦਾ ਔਰ ਉਹਨਾਂ ਦੇਸ਼ਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਅਗਾਹ ਵੀ ਭਵਿੱਖ ਦੇ ਵਿੱਚ ਹੋਵੇਗਾ ਮਹਾਰਾਸ਼ਟਰ ਦੀ ਸਰਕਾਰ ਨੇ ਇਹ ਸਿੱਧੀ ਦਖਲਅੰਦਾਜ਼ੀ ਜਿਹੜੀ ਹੈ ਗੁਰਦੁਆਰਾ ਪ੍ਰਬੰਧ ਦੇ ਵਿੱਚ ਕੀਤੀ ਹੈ। ਪਰ ਇਹੋ ਦਖਲਅੰਦਾਜ਼ੀ ਪਹਿਲਾਂ ਕਾਂਗਰਸ ਸਰਕਾਰ ਕਿਸੇ ਵੇਲੇ ਕਰਿਆ ਕਰਦੀ ਸੀ। ਲੇਕਿਨ ਉਹ ਕਾਮਯਾਬ ਨਹੀਂ ਸੀ ਹੋਈ। ਲੇਕਿਨ ਜਿਹੜੀ ਮੌਜੂਦਾ ਜਿਹੜੀ ਮਹਾਰਾਸ਼ਟਰ ਸਰਕਾਰ ਹੈ ਉਸ ਨੇ ਜਿਹੜਾ ਇੱਕ ਕਿਸਮ ਦਾ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਡੈਮੋਕ੍ਰੈਟਿਕ ਅਧਿਕਾਰ ਜਿਹੜਾ ਸਿੱਖਾਂ ਕੋਲੋਂ ਖੋਹ ਲਿਆ 12 ਜੜੀਆਂ ਸੀਟਾਂ ਜੜੀਆਂ ਨੇ ਉਹ ਨਾਮਿਨੇਸ਼ਨ ਕਰਕੇ ਔਰ ਮੈਂ ਸਮਝਦਾ ਸਰਕਾਰ ਨਾਲ ਵੱਧ ਉਹ ਕਮੇਟੀ ਵੀ ਕਸੂਰਵਾਰ ਹੈ ਜਿਨੇ ਆਪਣੀ ਰਿਪੋਰਟ ਦਿੱਤੀ ਹੈ ਤੇ ਆਪਣੀ ਦਾੜੀ ਜਿਹੜੀ ਇੱਕ ਕਿਸਮ ਦੀ ਸਰਕਾਰ ਦੇ ਹੱਥ ਫੜਾਈ ਹੈ ਜਿਹਦੇ ਵਿੱਚ ਲਿਖਿਆ ਵੱਧ ਤੋਂ ਵੱਧ ਨਮਾਇੰਦਗੀ ਜਿਹੜੀ ਹੈ ਮਹਾਰਾਸ਼ਟਰ ਤੇ ਲੋਕਲ ਸਿੱਖਾਂ ਨੂੰ ਮਿਲਣੀ ਚਾਹੀਦੀ ਹੈ ਦਖਣੀ ਸਿੱਖ ਬੜੀ ਵਧੀਆ ਸੇਵਾਵਾਂ ਉੱਥੇ ਤਖਤ ਸਚਕਣ ਸ੍ਰੀ ਹਜੂਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਨਿਭਾਉਂਦੇ ਐ ਉਹਨਾਂ ਨੂੰ ਵੀ ਨੁਮਾਇੰਦਗੀ ਮਿਲ ਜਣੀ ਚਾਹੀਦੀ ਐ ਚੀਫ ਖਾਲਸਾ دیਵਾਨ ਦੀ ਨੁਮਾਇੰਦਗੀ ਸੀ ਉਹ ਵੀ ਕੱਟੀ ਗਈ ਉਹ ਵੀ ਬਹੁਤ ਮਾੜੀ ਗੱਲ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਘਟਾ ਕਰ ਦਿੱਤੀ ਗਈ ਐ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਸੀ ਤਾਂ ਇਹ ਬਹੁਤ ਵੱਡਾ ਜਿਹੜਾ ਹੈ ਮਹਾਰਾਸ਼ਟਰ ਸਰਕਾਰ ਨੇ ਇੱਕ ਕਿਸਮ ਦਾ ਸਿੱਖਾਂ ਨਾਲ ਜਿਹੜਾ ਹੈ ਉਹ ਬਹੁਤ ਵੱਡਾ ਤੱਕਾ ਕੀਤਾ ਐ ਔਰ ਇਹ ਨਹੀਂ ਹੋਣਾ ਚਾਹੀਦਾ ਸੀ ਮਹਾਰਾਸ਼ਟਰ ਸਰਕਾਰ ਨੂੰ ਆਪਣਾ ਫੈਸਲਾ ਜਿਹੜਾ ਤੁਰੰਤ ਜਿਹੜਾ ਹੈ ਉਹ ਤਬਦੀਲ ਕਰਨਾ ਚਾਹੀਦਾ ਔਰ ਸਿੰਘ ਸਭਾਵਾਂ ਜਿਹੜੀਆਂ ਬੰਬੇ ਦੀਆਂ ਮਹਾਰਾਸ਼ਟਰ ਦੀਆਂ ਉਹਨਾਂ ਨੂੰ ਵੀ ਨੁਮਾਇੰਦਗੀ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਇਸ ਐਕਟ ਨੂੰ ਇਸੇ ਤਰ੍ਹਾਂ ਹੀ ਜਿਹੜਾ ਐਵੇਂ ਕੁਝ ਬੰਦਿਆਂ ਦੀ ਕਮੇਟੀ ਬਣਾ ਕੇ ਉਹਨਾਂ ਤੋਂ ਰਿਪੋਰਟ ਲੈ ਕੇ ਪਾਸ ਨਹੀਂ ਕਰਨਾ ਚਾਹੀਦਾ ਦੁਨੀਆ ਭਰ ਦੇ ਸਿੱਖਾਂ ਦੀ ਫੀਲਿੰਗ ਜਿਹੜੀ ਹੈ ਉਹ ਸਮਝਣੀ ਚਾਹੀਦੀ ਇਹ ਦਖਲਅੰਦਾਜ਼ੀ ਨਹੀਂ ਦੀ ਸੁਲਤਾਨ ਦੀ ਇਹ ਸਰਕਾਰ ਦੀ ਸਿੱਧੀ ਦਖਲਅੰਦਾਜ਼ੀ ਹੈ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਵੀ ਦੁਨੀਆ ਭਰ ਦੇ ਵਿੱਚ ਕਿਤੇ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਕਰਦੀਆਂ ਉਹਦੋਂ ਬਹੁਤ ਵੱਡਾ ਜਿਹੜਾ ਹੈ ਛਾਪਾ ਪੈਂਦਾ ਹੈ ਕਲੇਸ਼ ਪੈਂਦਾ ਹੈ ਸਮਾਜ ਦਾ ਨੁਕਸਾਨ ਹੁੰਦਾ ਹੈ ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਹਿੰਦੂ ਮੰਦਰਾਂ ਦੇ ਜਿਹੜੇ ਟਰਸਟ ਬਣਾਏ ਨੇ ਤੇ ਟਰਸਟਾਂ ਦਾ ਪ੍ਰਬੰਧ ਸਰਕਾਰ ਕੋਲੇ ਆ ਉਹ ਵੀ ਮੰਦਭਾਗੀ ਗੱਲ ਹੈ ਹਿੰਦੂ ਜਥੇਬੰਦੀਆਂ ਨੂੰ ਵੀ ਜਿਹੜੀਆਂ ਆਪਣੀ ਗੁਰਦੁਆਰੇ ਜਿਹੜੇ ਆ ਉਹ ਸਰਕਾਰੀ ਪ੍ਰਬੰਧ ਤੋਂ ਜਿਹੜੇ ਮੰਦਰ ਜਿਹੜੇ ਨੇ ਉਹ ਸਰਕਾਰੀ ਪ੍ਰੰਧ ਤੋਂ ਅਰਜ਼ਾਦ ਕਰਾਉਣੇ ਚਾਹੀਦੇ ਨੇ ਵੱਡੇ ਵੱਡੇ ਮੰਦਰਾਂ ਦੇ ਟਰਸਟ ਬਣੇ ਆ ਤੇ ਉਹ ٹرسٹ ਜਿਹੜੇ ਹਨ ਤੇ ਸਰਕਾਰਾਂ ਦੇ ਕਬਜ਼ੇ ਆ ਤੇ ਸਾਰੇ ਮੰਦਰਾਂ ਦੀ ਆਮਦਨ ਜਿਹੜੀ ਹੈ ਉਹ ਹਿੰਦੂਆਂ ਦੀ ਭਲਾਈ ਤੇ ਨਾ ਲੱਗ ਕੇ ਖੁਰਦ-ਬਰਦ ਹੁੰਦੀ ਹੈ ਇਸ ਲਈ ਹਿੰਦੂਆਂ ਨੂੰ ਵੀ ਸਗੋ ਜਿਹੜਾ ਹੈ ਸਰਕਾਰੀ ਜਿਹੜੀ ਦਖਲਅੰਦਾਜ਼ੀ ਜਿਹੜੀ ਆਪਣੀ ਮੰਦਰਾਂ ਦੇ ਪ੍ਰਬੰਧ ਦੇ ਵਿੱਚ ਬੰਦ ਕਰਵਾਉਣੀ ਚਾਹੀਦੀ ਸੀ ਸਿੰਘ ਸਾਹਿਬ ਇੱਕ ਸਾਮ ਤੋਂ ਬਾਅਦ ਹਦੀਦ ਸਾਹਿਬ ਹੋ ਗਿਆ ਪਟਨਾ ਸਾਹਿਬ ਵੀ ਆ ਗਈ ਜਿਆਨਣਾ ਵੀ ਆ ਗਿਆ ਵੀ ਆ ਗਈ ਕੋਨ ਸ਼ਰੂ ਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਮੈਂ ਅਸੀਂ ਤਾਂ ਪਹਿਲੇ ਕਹਿ ਰਹੇ ਹਾਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਘਟਗਿੰਤੀਆਂ ਦੇ ਸਿੱਖ ਸਥਾਨਾਂ ਦੇ ਉੱਤੇ ਸਿੱਧੇ-ਸਿੱਧੇ ਢੰਗ ਨਾਲ ਕਬਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡੀਬਿਲਟੀ ਜਿਹੜੀ ਹੈ ਪਿਛਲੇ ਸਾਲਾਂ ਤੋਂ ਜਿਸ ਤਰ੍ਹਾਂ ਘਟਾਉਣ ਦਾ ਯਤਨ ਹੋਇਆ ਹੈ ਔਰ ਟੈਂਟਾਂ ਜਥੇਬੰਦੀਆਂ ਜਿਹੜੀਆਂ ਇੱਕ ਇੱਕ ਮੋਟਰਸਾਈਕਲ ਤੇ ਚੜੀਆਂ ਬੈਠੀਆਂ ਜਿਵੇਂ ਜਿਵੇਂ ਸ਼੍ਰੋਮਣੀ ਕਮੇਟੀ ਨੂੰ ਨਿਸ਼ਾਨਾ ਬਣਾਉਂਦੀਆਂ ਰਹੀਆਂ ਇਹਨਾਂ ਪਿੱਛੇ ਸਾਰਿਆਂ ਪਿੱਛੇ ਸਰਕਾਰ ਦੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਸਾਜਸ਼ਾਂ ਕੰਮ ਕਰਦੀਆਂ ਨਜ਼ਰ ਆਉਂਦੀਆਂ ਸਿੰਘ ਸਾਹਿਬ ਅਸਾਮ ਦੇ ਵਿੱਚ ਧੋਬੜੀ ਸਾਹਿਬ ਗੁਰਦੁਆਰਾ ਹੈਗਾ ਉਹਦੇ ਇਤਿਹਾਸ ਨੂੰ ਤੋੜਨੋਰ ਕੇ ਪੇਸ਼ ਉਹਦੇ ਦੇਖੋ ਕਿੰਨੀ ਸ਼ਰਮ ਦੀ ਗੱਲ ਹੈ ਕਿ ਧੋਬੜੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਾਨ ਅਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਗਏ ਨੇ ਉੱਥੇ ਦੋ ਰਾਜਿਆਂ ਦਾ ਆਪਸੀ ਸਮਝੌਤਾ ਕਰਵਾਇਆ ਹੈ ਤੇ ਲੱਖਾਂ ਸਿੱਖ ਸੰਗਤਾਂ ਦੀ ਜਿਹੜੀ ਹੈ ਧੋਬੜੀ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀ ਹੈ ਸ਼ਰਧਾ ਹੈ ਤੇ ਉੱਥੋਂ ਦੇ ਇਤਿਹਾਸ ਨੂੰ ਵੀ ਜਿਹੜਾ ਹੈ ਸਰਕਾਰ ਦੀ ਸਿੱਧੀ ਜਿਹੜੀ ਹੈ ਜਾਂ ਸਿੱਧੀ ਦਖਲਅੰਦਾਜ਼ੀ ਦੇ ਨਾਲ ਉੱਥੋਂ ਦੇ ਕੁਝ ਜਿਹੜੇ ਆ ਉਹ ਸ਼ਹਿਰ ਸਰਕਾਰੀ ਸ਼ਹਿਰ ਦੇ ਉੱਤੇ ਉੱਥੋਂ ਦੇ ਇਤਿਹਾਸ ਨੂੰ ਕਲੰਕਿਤ ਕਰਨ ਦਾ ਯਤਨ ਕਰ ਰਹੀ ਹੈ ਇਹ ਵੀ ਇੱਕ ਕੋਝਾ ਯਤਨ ਹੈ ਜਿਹੜਾ ਨਹੀਂ ਹੋਣਾ ਚਾਹੀਦਾ ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੁੰਦਾ ਜਾ ਰਿਹਾ ਇਹਨੂੰ ਕਿਹਨੇ ਦੇਖੋ ਸਿੱਖ ਸੰਸਥਾਵਾਂ ਦਾ ਰਾਸੀ ਕਰਨ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ ਸਿੱਖ ਧਰਮ ਦੇ ਵਿੱਚ ਰਾਜਨੀਤੀ ਤੇ ਧਰਮ ਦਾ ਸੁਮੇਲ ਹੈ ਪਰ ਧਰਮ ਉੱਪਰ ਹੈ ਕਿਸੇ ਵੀ ਕਰਨ ਜਿਹੜਾ ਭਾਜਪਾ ਹੀ ਕਰਨ ਜਿਹੜਾ ਇਹ ਵੀ ਮਾੜਾ ਹੈ ਕਾਂਗਰਸੀ ਕਰਨ ਵੀ ਮਾੜਾ ਹੈ ਭਾਜਪਾ ਵੀ ਕਰਨ ਵੀ ਮਾੜਾ ਹੈ ਹਰ ਪਾਰਟੀ ਦਾ ਕਰਨ ਜਿਹੜਾ ਉਹ ਮਾੜਾ ਹੀ ਹੈ ਤੇ ਇਹ ਜਿਹੜੇ ਹੈ ਧਾਰਮਿਕ ਸਥਾਨ ਜਿਹੜੇ ਹੈ ਸਿਰਫ ਤੇ ਸਿਰਫ ਧਾਰਮਿਕ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਦੁਆਰਾ ਹੀ ਚਲਾਏ ਜਾਣੇ ਚਾਹੀਦੇ ਨੇ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਰਕਾਰ ਹੋਵੇ ਮੈਂ ਨਹੀਂ ਕਹਿੰਦਾ ਕਿ ਬੀਜੇਪੀ ਸਰਕਾਰ ਕਾਂਗਰਸ ਸਰਕਾਰ ਕੋਈ ਵੀ ਸਰਕਾਰ ਹੋਵੇ ਧਾਰਮਿਕ ਸਥਾਨਾਂ ਦੇ ਪ੍ਰਬੰਧਨ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਜਿਸਮ ਮਨਿੰਦਰ ਕਿਸ਼ਾ ਨੇ ਕਿਹਾ ਉਹਦੇ ਕਾਬਗਨ ਕੁਲਵਾਰੇ ਬੋਲ ਕੇ ਉਰੇ ਬਾਰੇ ਕੀ ਚਾਹੁੰਦੇ ਮੈਨੂੰ ਉਹਦੇ ਬਾਰੇ ਜਾਣਕਾਰੀ ਇਹਨੇ ਕੀ ਸ਼ਬਦ ਬੋਲੇ ਆ ਮਸਜਿਦ ਟਾ ਕੇ ਤੇ ਗੁਰਦੁਆਰਾ ਆਪਣਾ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸਿੱਖਾਂ ਨੇ ਕੋਈ ਕਿਸੇ ਧਾਰਮਿਕ ਸਥਾਨ ਨੂੰ ਟਾਇਆ ਨਹੀਂ ਹੈ ਇਹ ਇਤਿਹਾਸ ਗਵਾ ਹੈ ਸਿੱਖ ਹਮੇਸ਼ਾ ਜਿਹੜੇ ਹੈ ਜਦੋਂ ਵੀ ਸਿੱਖਾਂ ਦਾ ਰਾਜ ਰਿਹਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਾਓ ਉਹਨਾਂ ਨੇ ਮੰਦਰਾਂ ਨੂੰ ਵੀ ਜਿਹੜੀਆਂ ਜ਼ਮੀਨਾਂ ਦਿੱਤੀਆਂ ਨੇ ਮੰਦਰਾਂ ਤੇ ਵੀ ਸੋਨਾ ਲਵਾਇਆ ਔਰ ਮਸਜਦਾਂ ਵੀ ਤਮੀਰ ਕਰਵਾਈਆਂ ਨੇ ਖੁਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹਰਗੋਬਿੰਦਪੁਰੇ ਦੇ ਵਿੱਚ ਇੱਕ ਮਸਜਦ ਤਮੀਰ ਕਰਵਾਈ ਹੈ ਤੇ ਜਿਸ ਸਿੱਖ ਕੌਮ ਦੇ ਗੁਰੂ ਸਾਹਿਬਾਨ ਮਸਜਦ ਵੀ ਦੂ ਸਿਕੰਡੀ ਨੇ ਸੇਨਿਕਤ ਅਤਮ ਆਧਿਮ ਨਾ ਰਹਿ ਗਏ ਉਹ ਬਹੁਤ ਮੰਦ ਭਾਗੀ ਗੱਲ ਹੈ ਜੀ ਮੈਂ ਕਈ ਵਾਰ ਇਹ ਲਫਜ਼ ਕਹਿ ਚੁੱਕਿਆ ਕਿ ਘਟ ਗੰਤੀਆਂ ਕਿਤੇ ਵੀ ਮਹਫੂਜ਼ ਨਹੀਂ ਹੈ ਚਲੋ ਪਾਕਿਸਤਾਨ ਬਗਾਨਾ ਮੁਲਕ ਹੈ ਅਫਗਾਨਿਸਤਾਨ ਬਗਾਨਾ ਮੁਲਕ ਹੈ ਅਸੀਂ ਉੱਥੇ ਸੈ ਲੈਣੇ ਆ ਉੱਥੇ ਘਟਗੰਤੀਆਂ ਦਾ ਕਹਾਣ ਹੁੰਦਾ ਹੈ ਪਰ ਜਦੋਂ ਆਪਣੇ ਦੇਸ਼ ਦੇ ਵਿੱਚ ਘਟਗੰਤੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ ਹੈ ਘਟਗੰਤੀਆਂ ਜਿਹੜੀਆਂ ਨੇ ਉਹ ਮੌਦੇ ਘਟ ਉਤਾਰੀਆਂ ਜਾਂਦੀਆਂ ਨੇ ਘਟਗੰਤੀਆਂ ਦੇ ਧਾਰਮਿਕ ਸਥਾਨ ਨਿਸ਼ਾਨੇ ਤੇ ਬਣਾਏ ਲਏ ਜਾਂਦੇ ਨੇ ਤਾਂ ਇਸ ਤੋਂ ਵੱਧ ਕੇ ਮਾੜੀ ਗੱਲ ਵੀ ਹੋ ਨਹੀਂ ਸਕਦਾ ਕਿ ਇੱਥੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ